ਦੋਸਤੋ, ਆਓ ਇੱਕ ਲਾਹਨਤੀਏ ਨੂੰ ਲਾਹਨਤਾਂ ਪਾਉਂਦੇ ਆ। ਇਹ ਲਾਹਨਤੀਆ ਕੋਈ ਆਮ ਆਦਮੀ ਨਹੀਂ, ਬਲਕਿ ਇੱਕ ਪੁਲਿਸ ਅਫਸਰ ਆ।
पहले दिन मैं तो यह करे, तू मेरे को सोहनी बहुत लगदी है।
ਇਹਦੀ ਕਿੰਨੀ ਉਮਰ ਹੋਏਗੀ? 14 ਸਾਲ। ਮੇਰੇ ਖਿਆਲ ਤੁਹਾਡੀ ਪੋਤੀ ਹੋਏਗੀ 14 ਸਾਲ ਦੀ ਤਾਂ, ਹੈ ਨਾ? ਤੇ ਤੁਹਾਨੂੰ ਇਹ ਸੋਹਣੀ ਲੱਗਦੀ ਹੈ?
ਉਹ ਪੁਲਿਸ ਅਫਸਰ ਜਿਸ ਦੇ ਕੋਲ ਲੋਕ ਜਾਂਦੇ ਨੇ, ਪੀੜਤ ਜਾਂਦੇ ਨੇ ਇਨਸਾਫ ਲੈਣ ਦੇ ਲਈ, ਇਸ ਉਮੀਦ ਦੇ ਨਾਲ ਕਿ ਇਹ ਪੁਲਿਸ ਅਫਸਰ ਉਸ ਨੂੰ ਇਨਸਾਫ ਦਿਵਾਊਗਾ। ਪਰ ਜਦੋਂ ਇਹੋ ਜਿਹੇ ਪੁਲਿਸ ਅਫਸਰ ਇਨਸਾਫ ਦਿਵਾਉਣ ਦੀ ਥਾਂ ਖੁਦ ਮੈਲੀ ਅੱਖ ਪੀੜਤਾਂ ਤੇ ਰੱਖ ਲੈਣ, ਤਾਂ ਫਿਰ ਕੀ ਹੋਊਗਾ? ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਨਸਾਫ ਮਿਲੂਗਾ? ਗੱਲ ਤੇ ਘਟਨਾ ਫਿਲੌਰ ਦੀ ਹੈ। ਫਿਲੌਰ ਦਾ ਥਾਣਾ ਤੇ ਫਿਲੌਰ ਥਾਣੇ ਦਾ ਐਸਐਚਓ ਭੂਸ਼ਣ ਕੁਮਾਰ। ਇਸ ਇਲਾਕੇ ਦੇ ਵਿੱਚ ਰਹਿੰਦੇ ਇੱਕ ਪ੍ਰਵਾਸੀ ਪਰਿਵਾਰ ਦੀ ਨਾਬਾਲਗ ਕੁੜੀ ਦੇ ਨਾਲ ਰੇਪ ਹੋ ਜਾਂਦਾ ਹੈ। ਨਾਬਾਲਗ ਕੁੜੀ ਤੇ ਆਪਣੀ ਮਾਤਾ ਦੇ ਨਾਲ ਮਿਲ ਕੇ ਥਾਣੇ ਪਹੁੰਚਦੇ ਨੇ, ਇਸ ਉਮੀਦ ਦੇ ਨਾਲ ਕਿ ਥਾਣੇਦਾਰ ਸਾਹਿਬ ਉਸ ਨੂੰ ਇਨਸਾਫ ਦਿਵਾਉਣਗੇ। ਪਰ ਥਾਣੇਦਾਰ ਸਾਹਿਬ ਇਨਸਾਫ ਦਿਵਾਉਣ ਦੀ ਥਾਂ ਉਸ ਮਾਸੂਮ ਨਾਬਾਲਗ ਲੜਕੀ ਤੇ ਉਸ ਦੀ ਮਾਤਾ ਦੇ ਉੱਤੇ ਹੀ ਮੈਲੀ ਨਜ਼ਰ ਰੱਖ ਲੈਂਦਾ ਹੈ।
ਮੈਂ ਜੋ ਵੀਡੀਓ ਰਿਕਾਰਡਿੰਗ ਇਹ ਸੁਣਾ ਰਹੀ ਹੈ, ਜਿਸ ਤਰੀਕੇ ਨਾਲ ਤੁਸੀਂ ਇਹਨੂੰ ਬੁਲਾ ਰਹੇ ਹੋ ਉੱਥੇ, ਇਹ ਤੁਹਾਡਾ ਹੱਕ ਬਣਦਾ? ਯੂਨੀਫਾਰਮ 'ਚ ਹੋ ਤੁਸੀਂ, ਸੀਨੀਅਰ ਬੰਦੇ ਹੋ ਤੁਸੀਂ।
ਜਾ ਕੇ ਸਾਹਿਬ ਨੂੰ ਇਹ ਰਹੇ ਜੀ।
ਤੁਸੀਂ ਮੇਰੀ ਗੱਲ ਸੁਣੋ, ਇੱਕ ਜਿਹੜਾ ਰਿਸਪੌਂਸਿਬਲ ਬੰਦਾ ਯੂਨੀਫਾਰਮ 'ਚ ਹੈ, ਉਹ ਇੱਕ ਗੱਲ ਕਹੇਗਾ ਕਿ ਬੀਬਾ, ਤੇਰਾ ਅਸੀਂ ਰਿਕਾਰਡ ਬਿਆਨ ਕਰਨਾ ਹੈ, ਆਪਣਾ ਬੰਦਾ ਲੈ ਕੇ ਉੱਥੇ ਆ ਜਾ। ਤੁਸੀਂ ਕਿਉਂ ਹੱਸ ਹੱਸ ਕੇ, ਹਾਂ ਦੇਖ ਲੈਂਦੇ ਆ, ਯੂਜ਼ ਕਰ ਲਾਂਗੇ, ਦੇਖ ਲੈਂਦੇ ਆ ਕਿੱਦਾਂ ਚੱਲਣਾ ਹੈ। ਮੈਂ ਖੁਦ ਸੁਣੀ ਉਹ ਵੀਡੀਓ।
ਕਾਲਾਂ ਕੀਤੀਆਂ ਜਾਂਦੀਆਂ ਨੇ, ਕਾਲਾਂ ਦੇ ਵਿੱਚ ਕਾਫੀ ਕੁਝ ਅਜਿਹਾ ਆਪੱਤੀਜਨਕ ਬੋਲਿਆ ਜਾਂਦਾ ਹੈ, ਜਿਸ ਤੋਂ ਬਾਅਦ ਆਖਿਰਕਾਰ ਇਸ ਥਾਣੇਦਾਰ ਤੇ ਕਾਰਵਾਈ ਹੋਣੀ ਲਾਜ਼ਮੀ ਸੀ। ਜਿਵੇਂ ਨਾ ਕਿਵੇਂ ਕਰਦੇ ਇਹ ਪਰਿਵਾਰ, ਇਹ ਪ੍ਰਵਾਸੀ ਪਰਿਵਾਰ, ਮਾਂ ਤੇ ਧੀ ਵੂਮਨ ਕਮਿਸ਼ਨ ਦੇ ਕੋਲ ਪਹੁੰਚਦੇ ਨੇ। ਪੰਜਾਬ ਮਹਿਲਾ ਰਾਜ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਕੌਰ ਗਿੱਲ ਦੇ ਕੋਲ ਪਹੁੰਚਦੇ ਨੇ। ਜਦੋਂ ਰਾਜ ਲਾਲੀ ਕੌਰ ਗਿੱਲ ਸਾਰੀ ਰਿਕਾਰਡਿੰਗ ਦੇਖਦੇ ਨੇ, ਪੂਰਾ ਵਾਕਿਆ ਸੁਣਦੇ ਨੇ, ਤਾਂ ਉਹਨਾਂ ਦੇ ਪੈਰਾਂ ਦੇ ਹੇਠਾਂ ਵੀ ਜ਼ਮੀਨ ਖਿਸਕ ਗਈ ਸਮਝੋ। ਇਸ ਤੋਂ ਬਾਅਦ ਸੱਦਿਆ ਜਾਂਦਾ ਹੈ ਉਸ ਥਾਣੇਦਾਰ ਨੂੰ, ਉਸ ਅੱਧਖੜ ਉਮਰ ਦੇ ਕਰੀਬ 55-56 ਸਾਲਾਂ ਦੇ ਥਾਣੇਦਾਰ ਭੂਸ਼ਣ ਕੁਮਾਰ ਨੂੰ ਸਾਹਮਣੇ ਬਿਠਾਇਆ ਜਾਂਦਾ ਕੁੜੀ ਦੇ ਤੇ ਕੁੜੀ ਦੀ ਮਾਤਾ ਦੇ। ਵੂਮਨ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਕੌਰ ਗਿੱਲ ਸਵਾਲ ਜਵਾਬ ਕਰਦੇ ਨੇ ਤੇ ਇਸ ਦੀ ਇੱਕ ਵੀਡੀਓ ਵੀ ਰਾਜ ਲਾਲੀ ਕੌਰ ਗਿੱਲ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਰਾਜ ਲਾਲੀ ਕੌਰ ਗਿੱਲ ਇਸ ਬਦਮਾਸ਼ ਥਾਣੇਦਾਰ ਦੀ ਕਾਫੀ ਆਓ ਭਗਤ ਕਰਦੇ ਨਜ਼ਰ ਆਉਂਦੇ ਨੇ।
ਮੈਂ ਖੁਦ ਵੀਡੀਓ ਸੁਣੀ ਹੈ, ਉਹ ਰਿਕਾਰਡਿੰਗ ਸੁਣੀ ਹੈ। ਕਿੰਨੇ ਦੇਰ ਚ ਪਹੁੰਚੇਂਗੀ? 5 ਮਿੰਟ 'ਚ ਪਹੁੰਚੇਂਗੀ? ਕਦੋਂ? ਇਹਨੇ ਤੁਹਾਨੂੰ ਇਹ ਵੀ ਗੱਲ ਕਹੀ ਹੈ ਅੱਗੇ ਕਿ ਮੈਨੂੰ ਡਰ ਲੱਗ ਰਿਹਾ, ਕੁਝ ਕਰਨਾ ਤੇ ਨਹੀਂ ਹੈ? ਤੁਸੀਂ ਕਿਹਾ ਹਾਂ, ਕੁਝ ਕਰ ਲਾਂਗੇ। So let's not talk about that, okay? ਜਿਹੜੀ ਚੀਜ਼ ਰਿਕਾਰਡਡ ਦੇ ਉੱਤੇ ਹੈਗੀ ਆ, ਉਹ ਤੇ ਹੈ ਹੀ ਹੈ। ਬਾਕੀ ਤੁਸੀਂ ਜੋ ਮਰਜ਼ੀ ਝੂਠ ਬੋਲੀ ਜਾਓ, ਉਹ ਤਾਂ ਮੈਨੂੰ ਨਹੀਂ ਸਮਝ ਆ ਰਹੀ। ਲੇਕਿਨ ਮੇਰੀ ਨਹੀਂ, ਮੈਂ ਬੇਨਤੀ ਨਹੀਂ ਸੁਣਨੀ। ਜੋ ਗੱਲ ਮੈਂ ਸੁਣੀ ਆ, ਉਸ ਗੱਲ ਦੇ ਉੱਤੇ ਅਸੀਂ ਐਕਟ ਕਰਾਂਗੇ।
ਠੀਕ ਹੈ ਨਾ? ਉਸ ਚੀਜ਼ ਦਾ ਜਵਾਬ ਤੁਹਾਡੇ ਕੋਲ ਨਹੀਂ ਆ।
ਇਸ ਤੋਂ ਬਾਅਦ ਥਾਣੇਦਾਰ ਨੂੰ ਹੁੰਦਾ ਹੈ ਕਿ ਸ਼ਾਇਦ ਉਹ ਇੱਥੇ ਵੀ ਆਪਣੀ ਕੋਈ ਨਾ ਕੋਈ ਸਫਾਈ ਦੇ ਕੇ ਬਚ ਜਾਊਗਾ, ਪਰ ਸ਼ਾਇਦ ਰਾਜ ਲਾਲੀ ਕੌਰ ਗਿੱਲ ਇਸ ਮੂਡ ਦੇ ਵਿੱਚ ਨਹੀਂ ਸੀ ਕਿ ਇਸ ਤਰੀਕੇ ਦੇ ਹੈਵਾਨੀਅਤ ਦੇ ਨਾਲ ਭਰੇ ਹੋਏ ਪੁਲਿਸ ਅਫਸਰ ਨੂੰ ਬਖਸ਼ਿਆ ਜਾਵੇ। ਉਸ ਤੋਂ ਬਾਅਦ ਪੂਰੀ ਕਾਰਵਾਈ ਹੁੰਦੀ ਹੈ, ਪੂਰੇ ਸਬੂਤ ਦੇਖੇ ਜਾਂਦੇ ਨੇ, ਉਸ ਮਾਸੂਮ ਲੜਕੀ ਦੇ ਬਿਆਨ ਲਏ ਜਾਂਦੇ ਨੇ ਤੇ ਲੜਕੀ ਇਹ ਵੀ ਕਹਿੰਦੀ ਹੈ ਕਿ ਮੈਨੂੰ ਤਾਂ ਇਕੱਲਿਆਂ ਨੂੰ ਥਾਣੇ ਦੇ ਵਿੱਚ ਰਾਤ ਨੂੰ ਵੀ ਬੁਲਾਇਆ ਗਿਆ ਤੇ ਰਾਤ ਨੂੰ ਜਦੋਂ ਉਹ ਥਾਣੇ ਪਹੁੰਚਦੀ ਹੈ ਤਾਂ ਥਾਣੇਦਾਰ ਸਾਹਿਬ ਉਸ ਨੂੰ ਇੱਕ ਵੱਖਰੇ ਕਮਰੇ ਦੇ ਵਿੱਚ ਲੈ ਕੇ ਚਲੇ ਜਾਂਦੇ ਨੇ, ਜਿੱਥੇ ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਇਹ ਕਹਿ ਕੇ ਉਹ ਥਾਣੇਦਾਰ ਉਸ ਲੜਕੀ ਦੇ ਨਾਲ ਕੁਝ ਅਸ਼ਲੀਲ ਹਰਕਤ ਕਰਨ ਦੀ ਵੀ ਕੋਸ਼ਿਸ਼ ਕਰਦਾ ਹੈ, ਪਰ ਲੜਕੀ ਪਿੱਛੇ ਹੋ ਜਾਂਦੀ ਹੈ, ਉੱਥੋਂ ਵਾਪਸ ਆ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਇਹ ਸਾਰਾ ਸ਼ਿਕਾਇਤ ਦਾ ਮਾਮਲਾ ਸ਼ੁਰੂ ਹੁੰਦਾ ਹੈ। ਉਹ ਪੀੜਤ ਲੜਕੀ ਜਿਹੜੀ ਕਿ ਪ੍ਰਵਾਸੀ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ, ਇਸ ਉਮੀਦ ਦੇ ਨਾਲ ਥਾਣੇ ਗਈ ਸੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਊਗਾ, ਪਰ ਇਹ ਥਾਣੇਦਾਰ ਉਸ ਨੂੰ ਇਨਸਾਫ ਦਿਵਾਉਣ ਦੀ ਥਾਂ ਤੇ ਉਸ ਨੂੰ ਹੀ ਆਪਣਾ ਸ਼ਿਕਾਰ ਬਣਾਉਣ ਦੀ ਨੀਅਤ ਦੇ ਨਾਲ ਦੇਖਣ ਲੱਗਿਆ ਸੀ। ਫਿਰ ਕਿਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਆਮ ਇਨਸਾਨਾਂ ਦੀ ਇੱਥੇ ਸੁਣਵਾਈ ਹੁੰਦੀ ਹੈ? ਸ਼ਾਇਦ ਥਾਣੇਦਾਰ ਨੂੰ ਵੀ ਇਹ ਲੱਗਿਆ ਹੋਣਾ ਕਿ ਗਰੀਬ ਹੈ, ਪ੍ਰਵਾਸੀ ਪਰਿਵਾਰ ਹੈ, ਇਹਨਾਂ ਨੇ ਕਿਹਦੇ ਕੋਲ ਚਲੇ ਜਾਣਾ, ਇਹ ਇੱਥੇ ਹੀ ਆਉਣਗੇ, ਮੇਰੇ ਕੋਲ ਹੀ ਧੱਕੇ ਖਾਣਗੇ ਤੇ ਮੇਰਾ ਜੀ ਕਰੂਗਾ ਮੈਂ ਇਨਸਾਫ ਦੇਵਾਂਗਾ, ਮੇਰਾ ਜੀ ਕਰੂਗਾ ਤਾਂ ਮੈਂ ਇਹਨਾਂ ਦੀ ਇੱਜ਼ਤ ਉੱਤੇ ਮੈਲੀ ਅੱਖ ਵੀ ਰੱਖੂੰਗਾ। ਪਰ ਆਖਿਰਕਾਰ ਕਹਿੰਦੇ ਨੇ ਕਿ ਸਮਾਂ ਬਲਵਾਨ ਹੁੰਦਾ, ਇਸ ਤਰੀਕੇ ਦੇ ਅਫਸਰ ਵੀ ਕਦੇ ਨਾ ਕਦੇ ਕਾਬੂ ਆ ਜਾਂਦੇ ਨੇ। ਹੋ ਸਕਦਾ ਇਹ ਜਿਹੜਾ ਪਹਿਲਾ ਮਾਮਲਾ ਸਾਹਮਣੇ ਆ ਗਿਆ, ਇਸ ਤੋਂ ਪਹਿਲਾਂ ਵੀ ਹੋ ਸਕਦਾ ਹੈ ਕਿ ਇਸ ਹੈਵਾਨੀਅਤ ਦੇ ਨਾਲ ਭਰੇ ਹੋਏ SHO ਨੇ ਹੋਰ ਵੀ ਬਹੁਤ ਸਾਰੀਆਂ ਮਹਿਲਾਵਾਂ ਨੂੰ ਜਾਂ ਫਿਰ ਬੱਚਿਆਂ ਨੂੰ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਹੋਣੀ ਜਾਂ ਫਿਰ ਸ਼ਿਕਾਰ ਬਣਾ ਵੀ ਲਿਆ ਹੋਣਾ, ਕਿਉਂਕਿ ਉਹ ਗੱਲਾਂ ਸਾਹਮਣੇ ਨਹੀਂ ਆਈਆਂ। ਪਰ ਕਹਿੰਦੇ ਨੇ ਕਿ 100 ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ। ਸੋ ਲੱਗਦਾ ਉਹ ਇੱਕ ਦਿਨ ਸਾਧ ਦਾ ਆਇਆ ਤੇ ਆਖਿਰਕਾਰ ਫਿਲੌਰ ਥਾਣੇ ਦੇ ਇਸ SHO Bhushan Kumar ਦੇ ਉੱਤੇ ਪਰਚਾ ਦਰਜ ਹੁੰਦਾ ਹੈ, ਪੌਕਸੋ ਦਾ ਪਰਚਾ ਦਰਜ ਹੁੰਦਾ ਹੈ, 67 ਧਾਰਾ ਲਾਈ ਜਾਂਦੀ ਹੈ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਧਾਰਾਵਾਂ ਲਾ ਕੇ ਇਹਦੇ ਖਿਲਾਫ ਪਰਚਾ ਦਰਜ ਕਰ ਲਿਆ ਜਾਂਦਾ। ਹੁਣ ਜਾਂਚ ਹੋਊਗੀ ਤੇ ਜਾਂਚ ਦੇ ਵਿੱਚ ਜੇਕਰ ਸਭ ਕੁਝ ਸਹੀ ਪਾਇਆ ਗਿਆ ਤਾਂ ਹੋ ਸਕਦਾ ਹੈ ਕਿ ਇਸ ਥਾਣੇਦਾਰ ਨੂੰ ਆਪਣੀ ਅਗਲੀ ਜ਼ਿੰਦਗੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬਿਤਾਉਣੀ ਪੈ ਸਕਦੀ ਹੈ। ਸੋ ਇਸ ਤਰੀਕੇ ਦੇ ਨਾਲ ਅੱਗੇ ਤੋਂ ਕੋਈ ਵੀ ਪੁਲਿਸ ਅਫਸਰ ਕਿਸੇ ਵੀ ਮਾਸੂਮ ਬੱਚੀ ਜਾਂ ਫਿਰ ਗਰੀਬ ਪਰਿਵਾਰ ਦੀ ਬੱਚੀ ਜਾਂ ਮਹਿਲਾ ਨੂੰ ਮਾੜੀ ਨਜ਼ਰ ਦੇ ਨਾਲ ਨਾ ਦੇਖੇ। ਇਸ ਕਰਕੇ ਬੜਾ ਜ਼ਰੂਰੀ ਹੋ ਜਾਂਦਾ ਹੈ ਕਿ ਇਸ ਥਾਣੇਦਾਰ ਦੇ ਖਿਲਾਫ ਕੜੀ ਕਾਰਵਾਈ ਤਾਂ ਕੀਤੀ ਜਾਏ, ਬਲਕਿ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਣੀ ਚਾਹੀਦੀ ਆ, ਤਾਂ ਜੋ ਇੱਕ ਮਿਸਾਲ ਬਣੇ ਬਾਕੀ ਦੇ ਪੁਲਿਸ ਅਫਸਰਾਂ ਦੇ ਲਈ। ਸੋ ਤੁਸੀਂ ਇਸ ਖਬਰ ਦੇ ਬਾਰੇ, ਇਸ ਘਟਨਾ ਦੇ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।